ਲੋ ਜੀ, ਤੁਹਾਨੂੰ ਦੋ Exercise ਦੱਸ ਦਿੱਤੀਆਂ ਵਾ, ਇੱਕ ਇੱਦਾਂ ਕਰਕੇ ਡੰਡ ਬੈਠਕ ਵਾਲੀ, ਠੀਕ ਆ, ਦੂਜੀ ਬਾਹਾਂ ਉੱਪਰ ਕਰਕੇ ਇੱਦਾਂ ਵਾਲੀ। ਹੁਣ ਤੁਹਾਨੂੰ ਤੀਜੀ Exercise ਸਭ ਤੋਂ ਬੈਸਟ ਜਿਹੜੀ ਆ ਉਹ ਵੀ ਦੱਸਣ ਲੱਗਿਆ ਵਾ, ਤੇ ਉਹ Exercise ਜਿਹੜੀ ਆ ਉਹ ਮੋਟਾਪੇ ਨੂੰ ਪੂਰਾ ਜਿਹੜਾ ਤੁਹਾਡਾ ਉਹ ਜਿਹੜਾ ਘਟਾ ਦੇਗੀ। ਇਹ ਜਿਹੜੀ Exercise ਕਮਲਪ੍ਰੀਤ ਦੇ ਦਾਦਾ ਜੀ ਨੇ ਦੱਸੀ ਸੀਗੀ, ਉਹ ਕਹਿੰਦੇ ਕਿ ਜੇ ਆਪਣੀ ਬਾਹਾਂ ਜਿਹੜੀ ਜਿੰਨੀ
ਇੱਦਾਂ ਖੜ੍ਹੇ ਹੋ ਤੇ ਐਂ ਸਰੀਰ ਜਿੰਨਾ ਪਿੱਛੇ ਨੂੰ ਜਾਂਦਾ ਓਨਾ ਕਰੋ। ਔਰ ਮੇਰਾ ਦਾਦਾ ਤਾਂ ਇੱਥੇ ਅੱਡੀਆਂ ਤੱਕ ਹੱਥ ਲਾ ਲੈਂਦਾ ਹੁੰਦਾ, ਪਰ ਆਪਣੇ ਤੋਂ ਥੋੜ੍ਹਾ ਵੀ ਨਹੀਂ ਪਿੱਛੇ ਮੁੜਿਆ ਜਾਂਦਾ ਹੈਗਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹੋਏ ਹਾਂ ਜੀ ਪਿੰਡ ਦੀ ਸੈਰ ਕਰਨ, ਤੇ ਅੱਜ ਤੁਹਾਨੂੰ ਬਲੌਗ ਦੇ ਵਿੱਚ ਕੁਝ ਅਜਿਹਾ ਨਵਾਂ ਦਿਖਾਵਾਂਗੇ ਜੀ। ਅੱਜ ਅਸੀਂ ਇੱਥੇ ਦਰਿਆ ਦੇ ਕੰਢੇ, ਮਤਲਬ ਪਿੰਡ ਦੇ ਵਿੱਚ ਅਸੀਂ ਕੀ ਹੈ, ਇੱਕ ਜਿਮ ਖੁੱਲ੍ਹਿਆ ਆ, ਜਿਮ ਦੀ ਪੂਰੀ Exercise ਲਾ ਕੇ ਦਿਖਾਵਾਂਗੇ। ਕਿਹੜੀ ਕਿਹੜੀ Exercise gym ਦੇ ਵਿੱਚ ਹੁੰਦੀ ਹੈ, ਸਾਰਾ ਬਲੌਗ ਦੇ ਵਿੱਚ ਦੱਸਾਂਗੇ। ਬਲੌਗ ਦੇ ਵਿੱਚ ਸਾਡਾ ਸਾਥ ਦੇਣ ਵਾਲੇ ਆ ਜੀ ਮਿਸਟਰ ਕਮਲਪ੍ਰੀਤ ਸਿੰਘ ਜੀ, ਤੇ ਸਾਨੂੰ ਦੱਸਣਗੇ ਕਿਹੜੀ ਕਿਹੜੀ Exercise.
ਬਿਲਕੁਲ।
ਕਮਲਪ੍ਰੀਤ, ਦੱਸੋਗੇ ਸਾਰਾ ਕੁਝ?
ਬਿਲਕੁਲ, ਬਿਲਕੁਲ।
ਚਲੋ ਚਲੀਏ ਫਿਰ।
ਅੱਜ ਇਹ ਵੀ
ਤੇ ਇੱਕ ਗੱਲ ਹੋਰ ਆ, ਤੇ ਅੱਗੇ ਅਸੀਂ ਬਾਈਕ ਤੇ ਆਉਂਦੇ ਆ, ਮੋਟਰਸਾਈਕਲ ਤੇ। ਅੱਜ ਅਸੀਂ ਪਿੰਡ ਦੇ ਵਿੱਚ ਦਰਿਆ ਦੇ ਕੋਲ ਘੱਟੋ ਘੱਟ 4-5 ਕਿਲੋਮੀਟਰ ਚੱਲ ਕੇ ਜਿਹੜਾ ਵਾ ਪੈਦਲ ਆਏ ਹੋਏ ਅਸੀਂ। ਸਵੇਰ ਦੇ ਤੜਕੇ 5 ਵਜੇ ਦੇ ਨਿਕਲੇ ਹੋਏ ਆ ਤੇ ਹੁਣ ਜਿਹੜਾ ਟਾਈਮ ਆ ਉਹ 7 ਵੱਜ ਚੁੱਕੇ ਆ, ਸੂਰਜ ਵੀ ਕਾਫੀ ਉੱਪਰ ਆ ਚੁੱਕੇ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ Exercise ਲਾ ਕੇ ਦਰਿਆ ਦੇ ਕੰਢੇ, ਤਾਜ਼ੀ ਤਾਜ਼ੀ ਹਵਾ ਵਾ, ਠੰਡੀ ਠੰਡੀ ਹਵਾ ਵਾ, ਤੇ ਇੱਥੇ ਅਸੀਂ ਹੁਣ Exercise ਲਾਵਾਂਗੇ, ਜਿਮ ਲਾਵਾਂਗੇ, ਦੇਸੀ ਜਿਮ। ਲਓ ਵੀ ਫਰੈਂਡ, ਜਿਹੜੀ ਜਿਹੜੀ ਮੈਨੂੰ ਕਮਲਪ੍ਰੀਤ ਸਿੰਘ ਜੀ ਨੇ ਮੈਨੂੰ ਜਿਹੜੀ ਜਿਹੜੀ Exercise ਦੱਸੀ ਆ ਮੋਟਾਪਾ ਘਟਾਉਣ ਵਾਲੀ, ਆਪਣਾ ਜਿਹੜਾ ਢਿੱਡ ਆ, ਪੇਟ ਜਿਹੜਾ ਵਾ, ਉਹਦੀ ਚਰਬੀ ਘਟਾਉਣ।
ਮੇਰੇ ਵਰਗਾ
ਇਹਦੇ ਵਾਂਗੂ ਜਿੱਦਾਂ ਇਹਦੀ ਪੂਰੀ ਫਿਟਨੈਸ ਆ, ਪੇਟ ਪੂਟ ਹੈ ਨਹੀਂ ਗਾ, ਢਿੱਡ ਢੁੱਡ ਹੈ ਨਹੀਂ ਗਾ, ਉਹਨੇ ਬੜੀ ਜਿਹੜੀ ਮਿਹਨਤ ਕੀਤੀ, ਸਟਰਗਲ ਕੀਤਾ ਹੈ, ਜਿਹੜੀ ਜਿਹੜੀ Exercise ਆ ਉਹਨੇ ਸਾਰਾ ਕੁਝ ਦੱਸਿਆ ਵਾ। ਲਓ ਜੀ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਅਸੀਂ ਕਰਕੇ ਵਿਖਾਉਂਦੇ ਆ ਫਸਟ Exercise ਮੋਟਾਪਾ ਘਟਾਉਣ ਵਾਲੀ, ਜਿਹੜੀ ਆ ਪੇਟ ਦੀ ਸਾਰੀ ਚਰਬੀ ਹੈ ਜਿਹੜੀ, ਇਹ ਜਿਹੜੀ ਹੈ ਘਟਾਉਣ ਵਾਲੀ Exercise ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਕੀ ਕਰਨਾ, ਦੋਨੇ ਬਾਹਾਂ ਆਪਣੀ ਜਿਹੜੀ ਆ ਵਾ ਇਕੱਠੀ ਐ ਇੱਦਾਂ ਜੁਆਇੰਟ ਕਰ ਲੈਣੀਆਂ ਨਾਲ। ਇਸ ਤੋਂ ਬੈਠ ਕੇ ਜਿਹੜੀ ਡੰਡ ਬੈਠਕ ਕੱਢਣੀਆਂ ਵਾ, ਜਿੰਨੀ ਹੋ ਸਕੇ 10 ਜੀ। ਇਹ ਨਹੀਂ ਕਿ ਤੁਸੀਂ 40-50 ਇੱਕੋ ਵਾਰ 'ਚ ਨਹੀਂ, ਜਿੰਨੀ ਹੋ ਸਕੇ, ਜਿੰਨੀ ਤੁਹਾਡੀ ਆਪਣੀ ਕਪੈਸਿਟੀ ਆਪਣੀ, 10 ਵੀ ਲਾ ਸਕਦੇ ਹੋ, 15 ਵੀ ਲਾ ਸਕਦੇ ਹੋ, 20 ਦੇ ਵੀ ਸੈੱਟ ਲਾ ਸਕਦੇ ਹੋ। ਤੇ ਕੋਸ਼ਿਸ਼ ਇਹੀ ਕਰਿਓ ਕਿ ਪਹਿਲਾਂ 10-10 ਦੇ ਤਿੰਨ ਸੈੱਟ ਹੀ ਲਾਇਓ। ਦੋਨੇ ਬਾਹਾਂ ਜੁਆਇੰਟ ਕਰ ਲਿਓ, ਉੱਦਾਂ ਰੱਖ ਲਿਓ, ਫਿਰ ਇੱਦਾਂ ਬੈਠ ਕੇ ਇੱਕ, ਦੋ, ਤਿੰਨ, ਚਾਰ, ਪੰਜ। ਫਿਲਹਾਲ ਤਾਂ ਮੈਂ ਪੰਜ ਹੀ ਲਾਈ ਆ, ਕਿਉਂਕਿ ਤੁਹਾਨੂੰ ਜਿਹੜੀ ਹੈ ਮੈਂ Exercise ਜਿਹੜੀ ਆ ਇਹ ਕਰਕੇ ਵਿਖਾਈ ਆ। ਤੁਸੀਂ 10-10 ਦੇ ਸੈੱਟ ਵੀ ਲਾ ਸਕਦੇ ਹੋ, 15-15 ਦੇ ਵੀ ਲਾ ਸਕਦੇ ਹੋ, 20-20 ਦੇ ਵੀ ਲਾ ਸਕਦੇ ਹੋ। ਕੋਸ਼ਿਸ਼ ਕਰਿਓ ਸ਼ੁਰੂਆਤ ਦੇ ਵਿੱਚ 10-10 ਦੇ ਹੀ ਸੈੱਟ ਰੱਖਿਓ। ਤੇ ਦੂਜੀ ਜਿਹੜੀ ਮੋਟਾਪਾ ਘਟਾਉਣ ਵਾਲੀ Exercise ਆ, ਤੁਹਾਨੂੰ ਮੈਂ ਇੱਕ ਸਭ ਤੋਂ ਬੈਸਟ Exercise ਦੱਸਣ ਲੱਗਿਆ ਵਾ। ਕੋਸ਼ਿਸ਼ ਇਹੀ ਕਰਿਓ 50-50 ਦੇ ਸੈੱਟ ਲਾਇਓ ਜ਼ਿਆਦਾ, ਜਿੰਨਾ ਹੋ ਸਕੇ ਉਨੇ ਸੈੱਟ ਜ਼ਰੂਰ ਲਾਇਓ। ਸਭ ਤੋਂ ਪਹਿਲਾਂ ਕੀ ਕਰਨਾ, ਬਾਹਾਂ ਆਪਣੀ ਇੱਦਾਂ ਉੱਪਰ ਕਰਨੀਆਂ ਵਾ, ਠੀਕ ਆ, ਆਹ ਲੱਤ ਇੱਦਾਂ। ਇਹਦਾ ਜਿਹੜਾ ਪ੍ਰੈਸ਼ਰ ਆ, ਆਹ ਜਗ੍ਹਾ ਤੇ ਪਏਗਾ, ਆਹ ਪੇਟ ਤੇ। ਜਿਹੜੀ ਜਿਹੜੀ Exercise ਮੈਨੂੰ ਦੱਸੀ ਹੈ ਕਮਲ ਨੇ, ਮੈਂ ਉਹ ਤੁਹਾਨੂੰ ਦੱਸ ਰਿਹਾ ਵਾ। ਆਹ ਜਿਹੜਾ ਢਿੱਡ ਟੰਮੀ ਘਟਾਉਣ ਵਾਸਤੇ ਸਭ ਤੋਂ ਬੈਸਟ Exercise ਆਹੀ ਆ, ਬਾਹਾਂ ਉੱਪਰ ਰੱਖ ਕੇ। 1।
3, 4, 5, 6। ਤੇ ਅੱਜ ਸਾਡਾ ਇਹੀ ਮਨ ਸੀ, ਅੱਜ ਮਾਹੌਲ ਸੀ ਕਿ ਸਵੇਰੇ ਸਵੇਰੇ ਨਿਕਲ ਚੱਲੇ ਆ ਕਿ ਇੱਕ ਤਾਂ ਤਾਜ਼ੀ ਤਾਜ਼ੀ ਹਵਾ ਹੁੰਦੀ ਸਵੇਰ ਦੀ, ਠੀਕ ਆ, ਵਾਤਾਵਰਨ ਵੀ ਬਹੁਤ ਵਧੀਆ ਹੁੰਦਾ ਵਾ। ਪਿੱਛੇ ਸਤਲੁਜ ਜਿਹੜਾ ਵਾ ਪਾਣੀ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਪਾਣੀ ਵੀ ਲਗਾਤਾਰ ਲਗਾਤਾਰ ਆ ਰਿਹਾ, ਠੰਡੀ ਠੰਡੀ ਹਵਾ ਵੀ ਆ ਰਹੀ ਆ। ਤੇ ਤੁਹਾਨੂੰ ਮੈਂ ਇੱਥੇ ਕੀ ਆ Exercise ਵੀ ਕੁਝ ਦੱਸਤੀ ਆ। ਮੈਂ ਘੁੰਮਣ ਫਿਰਨ ਦੇ ਵਲੋਗ, ਪਿੰਡਾਂ ਦੀ ਵਿਲੇਜ ਲਾਈਫ ਬਾਰੇ ਤੇ Exercise ਵਗੈਰਾ ਵੀ ਕਦੇ ਕਦੇ ਪਿੰਡ ਦੇ ਵਲੋਗ ਦੇ ਵਿੱਚ ਦੱਸ ਦਿੰਦਾ ਵਾ। ਜੋ ਵੀ ਚੀਜ਼ ਹੁੰਦੀ ਹੈ ਜ਼ਰੂਰੀ, ਉਹ ਵਲੋਗ ਦੇ ਵਿੱਚ ਦੱਸ ਦਿੰਦਾ ਹੁੰਦਾ। ਲੋ ਜੀ, ਤੁਹਾਨੂੰ ਦੋ Exercise ਦੱਸ ਦਿੱਤੀਆਂ ਵਾ, ਇੱਕ ਇੱਦਾਂ ਕਰਕੇ ਡੰਡ ਬੈਠਕ ਵਾਲੀ, ਠੀਕ ਆ, ਦੂਜੀ ਬਾਹਾਂ ਉੱਪਰ ਕਰਕੇ ਇੱਦਾਂ ਵਾਲੀ। ਹੁਣ ਤੁਹਾਨੂੰ ਤੀਜੀ Exercise ਸਭ ਤੋਂ ਬੈਸਟ ਜਿਹੜੀ ਆ ਉਹ ਵੀ ਦੱਸਣ ਲੱਗਿਆ ਵਾ। ਤੇ ਉਹ Exercise ਜਿਹੜੀ ਆ ਉਹ ਮੋਟਾਪੇ ਨੂੰ ਪੂਰਾ ਜਿਹੜਾ ਤੁਹਾਡਾ ਉਹ ਜਿਹੜਾ ਘਟਾ ਦੇਗੀ। 2-3 ਮਹੀਨੇ 'ਚ ਤੁਹਾਨੂੰ ਜਿਹੜਾ ਇਹਦਾ ਫਰਕ ਦਿਸਣ ਲੱਗ ਜਾਏਗਾ। ਕਰਨਾ ਕੀ ਇਹਦੇ ਲਈ ਤੁਸੀਂ ਬਾਹਾਂ ਇੱਦਾਂ ਰੱਖਣੀਆਂ। ਇਹ ਪਹਿਲਾਂ ਤਾਂ ਜਿੱਦਾਂ ਆਪਾਂ ਰੱਸਾ ਟੱਪਦੇ ਆ, ਇੱਦਾਂ ਤੁਸੀਂ ਆਪਣੀ ਜੰਪਿੰਗ ਕਰਨੀ ਆ। 5 ਮਿੰਟ, 10 ਮਿੰਟ, ਜਿੰਨਾ ਹੋ ਸਕੇ ਜੰਪਿੰਗ ਕਰਨੀ ਆ। ਇਸ ਤੋਂ ਬਾਅਦ ਤੁਸੀਂ ਨਾਲ ਹੀ ਸਟੈਪ ਚੇਂਜ ਕਰ ਦੇਣਾ ਵਾ, ਆਹ ਵਾਲਾ। ਬੈਸਟ, ਸਭ ਤੋਂ ਬੈਸਟ ਆ। ਇਹ ਚਰਬੀ ਨੂੰ ਪੂਰੀ ਪੂਰੀ ਘਟਾ ਦੇ, ਟੰਮੀ ਨੂੰ ਤੁਹਾਡੇ ਅੰਦਰ ਕਰ ਦੇਗਾ। 2-3 ਮਹੀਨੇ ਤੁਹਾਨੂੰ ਜਿਹੜਾ ਵਾ ਆਪਣਾ ਵੇਟ ਚੈੱਕ ਕਰ ਲਿਓ, ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜਾਏਗਾ। ਪਰ ਸਟਰਗਲ ਤੁਹਾਨੂੰ ਕਰਨੀ ਪੜੇਗੀ, ਮਿਹਨਤ ਕਰਨੀ ਪੜੇਗੀ। ਰੋਜ਼ ਹੀ ਸਵੇਰੇ ਸ਼ਾਮ, ਹੋ ਸਕੇ ਤਾਂ ਦਿਨ 'ਚ ਇੱਕ ਵਾਰੀ ਜਾਂ ਦੋ ਟਾਈਮ ਜਿਹੜਾ Exercise ਤੁਸੀਂ ਕਰ ਲਿਆ ਕਰੋ।
ਹੁੰਦੀ ਕਹਿੰਦਾ।
ਤੇ ਕਮਲ ਨੇ ਦੱਸਿਆ ਵਾ ਕਿ ਜਿਹੜਾ ਮੇਰਾ ਦਾਦਾ ਹੁੰਦਾ ਸੀ, ਮੈਨੂੰ ਦੱਸਦਾ ਹੁੰਦਾ ਸੀ ਕਿ ਆਹ Exercise ਕਰਿਆ ਕਰ, ਸਭ ਤੋਂ ਬੈਸਟ ਹੁੰਦੀ ਆ ਸਰੀਰ ਦੇ
ਹੈ ਨਹੀਂ, ਪਰ ਅੱਜ ਅਸੀਂ ਦਾਦੇ ਨੂੰ ਯਾਦ ਕਰਕੇ ਹੀ ਜ਼ਰੂਰ ਕਰਾਂਗੇ।
ਹਾਂ, ਦਾਦੇ ਦੀ ਯਾਦ 'ਚ ਜ਼ਰੂਰ ਕਰੇਗਾ। ਕਹਿੰਦਾ Exercise ਮੈਂ ਕੀਤੀ ਨਹੀਂ, ਪਰ ਕਰਕੇ ਵਿਖਾਵਾਂਗੇ, Exercise ਸਭ ਤੋਂ ਬੈਸਟ ਆ। ਕਰੀਂ।
ਉਹ ਸਾਨੂੰ ਕਹਿੰਦਾ ਹੁੰਦਾ ਵੀ ਹਮੇਸ਼ਾ ਇੱਦਾਂ ਖੜ੍ਹੇ ਹੋ ਤੇ ਐਂ ਸਰੀਰ ਜਿੰਨਾ ਪਿੱਛੇ ਨੂੰ ਜਾਂਦਾ ਓਨਾ ਕਰੋ। ਉਹ ਮੇਰਾ ਦਾਦਾ ਤਾਂ ਇੱਥੇ ਅੱਡੀਆਂ ਤੱਕ ਹੱਥ ਲਾ ਲੈਂਦਾ ਹੁੰਦਾ, ਪਰ ਆਪਣੇ ਤਾਂ ਥੋੜ੍ਹਾ ਵੀ ਨਹੀਂ ਪਿੱਛੇ ਮੁੜਿਆ ਜਾਂਦਾ ਹੈਗਾ।
ਹਾਂ ਵੀ, ਮਤਲਬ ਇਹ ਆ ਕਿ
ਸਭ ਕੁਛ ਹੋਊਗਾ ਆਪਣੇ ਕੋਲੋਂ।
ਪਿੱਛੇ ਨੂੰ ਝੁਕਣਾ ਵਾ ਆਪਣਾ ਜਿੰਨਾ ਹੋ ਸਕੇ, ਪਿੱਛੇ ਨੂੰ ਝੁਕ ਕੇ ਅੱਡੀਆਂ ਜਿਹੜੇ ਵਾ, ਅੱਡੀਆਂ ਨੂੰ ਆਪਣੇ ਹੱਥ ਜਿਹੜੇ ਆ ਉਹ ਅੱਡੀਆਂ ਨੂੰ ਲਾਣੇ ਆ।
ਲਾਉਂਦਾ। ਹਾਂ। ਤੇ ਮੇਰੀ ਮਾਸੀ ਆ, ਉਹ ਪੂਰਾ ਅੰਗੂਠੇ ਨੂੰ ਹੱਥ ਲਾਉਂਦੇ, ਮਤਲਬ ਜ਼ਮੀਨ ਤੱਕ ਹੀ ਹੱਥ ਲਾ ਦਿੰਦੀ।
ਜ਼ਮੀਨ ਤੱਕ ਹੱਥ ਲਾਉਣਾ ਸੀ। ਉਹ ਤੁਹਾਨੂੰ ਮੈਂ ਕਰਕੇ ਦਿਖਾਣਾ, ਜਿਹੜਾ ਜ਼ਮੀਨ ਤੇ ਹੱਥ ਲਾਉਣਾ ਵਾ, ਤੁਹਾਨੂੰ ਦਿਖਾਣਾ ਕਿੱਦਾਂ ਵਾ। ਇਹ ਜਿਹੜੀ Exercise Kamalpreet ਦੇ ਦਾਦਾ ਜੀ ਨੇ ਦੱਸੀ ਸੀਗੀ, ਉਹ ਕਹਿੰਦੇ ਕਿ ਜੇ ਆਪਣੀ ਬਾਹਾਂ ਜਿਹੜੀ ਜਿੰਨੀ ਹੋ ਸਕੇ, ਸਾਡੇ ਕੋਲ ਤਾਂ ਫਿਲਹਾਲ ਨਹੀਂ ਹੋ ਪਾ ਰਿਹਾ ਕਿਉਂਕਿ ਅਸੀਂ Exercise ਕੀਤੀ ਨਹੀਂ ਆ। ਦਾਦਾ ਜੀ ਦੱਸਦੇ ਹੁੰਦੇ ਸੀਗੇ, ਤੁਹਾਨੂੰ ਦਿਖਾ ਦਿੰਦਾ, ਦੱਸ ਦਿੰਦੇ ਆ ਕਿ ਜਿੰਨਾ ਹੋ ਸਕੇ ਪਿੱਛੇ ਨੂੰ ਝੁਕਣਾ ਵਾ, ਪਰ ਮੇਰੇ ਕੋਲ ਝੁਕ ਜਾਂਦਾ। ਆਪਣੀ ਬਾਹਾਂ ਜਿਹੜੀ ਇੱਥੇ ਇੱਦਾਂ ਲਾਣੀਆਂ ਵਾ ਚੁੱਕ ਕੇ ਪਿੱਛੇ ਇਹਨੂੰ, ਠੀਕ ਆ। ਤੇ ਇੱਕ ਜਿਹੜੀ ਸੈਕੰਡ Exercise ਆ, ਉਹ ਇੱਦਾਂ ਵਾ, ਇਹਦੇ ਵਾਸਤੇ ਬਾਹਾਂ ਸਟ੍ਰੇਟ, ਫਿਰ ਪੂਰਾ ਨੀਚੇ। ਆਹ ਦੇਖੋ ਜੀ, ਜ਼ਮੀਨ ਤੇ ਹੱਥ ਲੱਗ ਰਹੇ ਆ, ਇੱਦਾਂ ਹੀ Exercise ਕਰਨੀ ਆ ਬਸ।
ਬਸ ਗੋਡੇ ਨਹੀਂ ਬੈਂਡ ਕਰਨੇ ਤੁਸੀਂ Exercise ਦੇ ਵਿੱਚ।
ਗੋਡੇ ਬਿਲਕੁਲ ਸਟ੍ਰੇਟ ਰੱਖਣੇ ਆ, ਲੱਤਾਂ ਸਟ੍ਰੇਟ ਹੋਣੀ ਚਾਹੀਦੀ। ਕਈ ਕੀ ਕਰਦੇ ਆ ਕਿ ਲੱਤਾਂ ਇੱਦਾਂ ਕਰ ਲੈਂਦੇ ਆ, ਇੱਦਾਂ ਲਾਉਂਦੇ, ਇੱਦਾਂ ਨਹੀਂ ਲਾਣੀ, ਬਿਲਕੁਲ ਸਟ੍ਰੇਟ ਇੱਦਾਂ।
ਕਿਉਂਕਿ ਇਹ ਆਪਣਾ ਸਰੀਰ ਆ, ਆਪਾਂ ਆਪਣੇ ਸਰੀਰ ਨਾਲ ਕਦੀ ਧੋਖਾ ਨਹੀਂ ਕਰ ਸਕਦੇ।
ਚੱਲ ਵੀ। ਦਰਿਆ ਦੇ ਕੋਲ, ਸਤਲੁਜ ਨਦੀ ਦੇ ਕੋਲ ਮੇਨ ਵੀ ਜਿਹੜਾ ਸਾਡਾ ਮਕਸਦ ਆ, ਉਹ ਸੈਰ ਕਰਨ ਦਾ। ਅਸੀਂ ਵਾਕਿੰਗ ਤੇ ਨਿਕਲੇ ਸੀਗੇ, ਸੈਰ ਕਰਨ ਲਈ ਨਿਕਲੇ ਸੀਗੇ ਤੇ ਸਾਡਾ ਮਨ ਹੋਇਆ ਕਿ ਚਲੋ ਅਸੀਂ ਥੋੜ੍ਹਾ Exercise ਵੀ ਲਾ ਲੈਂਦੇ ਹਾਂ, ਮੋਟਾਪਾ ਮਟੂਪਾ ਘਟਾਉਣ ਵਾਲੀ ਆ, ਜੇ ਟੰਮੀ ਆ, ਟੰਮੀ ਘਟਾਉਣ ਵਾਲੀ ਜੇ Exercise ਵੀ ਲਾ ਲਈਏ, ਨਾਲੇ ਤੁਹਾਨੂੰ ਵਲੋਗ ਦੇ ਵਿੱਚ ਦੱਸ ਵੀ ਦਈਏ ਕਿ ਕਿਹੜੀ ਕਿਹੜੀ Exercise ਹੁੰਦੀ ਆ ਵਾ। ਸਾਡੇ ਦਾਦਿਆਂ ਨੇ ਦੱਸੀ ਆ, ਪੁਰਾਣੇ ਬਜ਼ੁਰਗਾਂ ਨੇ ਜਿਹੜੀ Exercise ਦੱਸੀ ਆ, ਆਪਾਂ ਤੁਹਾਨੂੰ ਉਹ ਵਲੋਗ ਦੇ ਵਿੱਚ ਦੱਸਤਾ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਵੀ ਜਿਹੜੀ ਜਿਹੜੀ Exercise ਜਾਣਦੇ ਹੋ, ਜਾਣਕਾਰੀ ਤੇ ਨੌਲੇਜ ਰੱਖਦੇ ਹੋ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਭਾਜੀ ਆਹ ਵਾਲੀ Exercise ਹੁੰਦੀ ਹੈ, ਇਸ ਤੋਂ ਇਲਾਵਾ ਆਹ ਵੀ ਹੁੰਦੀ ਆ। ਤੁਹਾਡੇ ਕੋਲੋਂ ਸਾਨੂੰ ਵੀ ਜਾਣਕਾਰੀ ਮਿਲਦੀ ਰਹੇਗੀ, ਸਾਨੂੰ ਥੋੜ੍ਹੀ ਬਹੁਤੀ ਜਿਹੜੀ ਜਾਣਕਾਰੀ ਆ, ਉਹ ਸਾਡੀ ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਦੀ ਰਹੇਗੀ। ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਦੇ ਰਹੋ। ਤੇ ਅੱਜ ਦਾ ਵਲੋਗ ਅਸੀਂ ਇੱਥੇ ਰੱਖਦੇ ਹਾਂ। ਜਿਵੇਂ ਕਿ ਮੈਨੂੰ ਕਮਲ ਨੇ ਦੱਸਿਆ ਕਿ ਉਹਦੇ ਦਾਦਾ ਜੀ ਦੀ ਜਿਹੜੀ ਏਜ ਆ, ਉਹ 82 ਆ, ਮਤਲਬ 82 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਸਾਨੂੰ
ਅੱਜ ਵੀ ਉਹ ਪੂਰੇ ਪਰਫੈਕਟ ਪਏ ਨੇ, ਮਤਲਬ ਖੇਤਾਂ 'ਚ ਕੰਮ ਕਰਦੇ ਨੇ, ਹਨਾ। ਤੁਹਾਨੂੰ ਪਤਾ ਪਿੰਡਾਂ 'ਚ ਕਿਹੋ ਜਿਹੇ ਕੰਮ ਹੁੰਦੇ ਆ, ਕਿਤੇ ਦਿਹਾੜੀ ਮਿਲੇ ਦਿਹਾੜੀ ਲਾ ਲੈਂਦੇ ਮਿਸਤਰੀ ਦੇ ਨਾਲ, ਪਰ ਉਹ ਅੱਜ ਵੀ ਹੱਟੇ ਕੱਟੇ ਨੇ, ਆਪਣੇ ਸਰੀਰ ਨੂੰ ਪੂਰਾ ਕਾਇਮ ਰੱਖਦੇ। ਤੁਸੀਂ ਮੌਕਾ ਮਿਲੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਵਲੌਗ ਦੇ ਵਿੱਚ।
ਮਤਲਬ ਕਹਿਣ ਦਾ ਹੈ ਕਿ ਇਸ ਉਮਰ ਦੇ ਵਿੱਚ ਵੀ, ਮਤਲਬ 82 ਸਾਲ ਦੀ ਉਮਰ ਪੂਰੇ ਪਰਫੈਕਟ ਪਏ ਨੇ, ਮਤਲਬ ਇੰਨੀ Exercise ਲਾਉਂਦੇ ਨੇ, ਯੋਗਾ ਵਗੈਰਾ ਕਰਦੇ ਨੇ, ਪਿੰਡ ਦੇ ਵਿੱਚ ਖੇਤਾਂ 'ਚ ਇੰਨੀ ਮਿਹਨਤ ਕਰਦੇ ਨੇ, ਆਪਣੇ ਜਿਹੜਾ ਉਹ ਸਾਰਾ ਕੰਮ ਕਰਦੇ ਆ। ਪੁਰਾਣੇ ਬਜ਼ੁਰਗ ਆ, ਅੱਜ ਵੀ ਇਸ ਉਮਰ ਦੇ ਵਿੱਚ 80 ਪਲੱਸ ਹੋ ਕੇ ਵੀ ਜਿਹੜੇ ਆ
ਸਾਡੇ ਤੋਂ ਵੱਧ ਭੱਜ ਨੱਠ ਕਰਦੇ ਨੇ ਉਹ।
ਸਾਡੇ ਨਾਲੋਂ ਵੱਧ ਮਿਹਨਤ ਕਰਦੇ ਆ। ਅੱਜ ਕੱਲ੍ਹ ਨੌਜਵਾਨ ਸਾਡੇ ਵਰਗੇ ਜਿਹੜੇ ਮੁੰਡੇ ਆ, ਅਸੀਂ ਇੰਨੀ ਮਿਹਨਤ ਨਹੀਂ ਕਰ ਸਕਦੇ ਜਿੰਨੇ ਪੁਰਾਣੇ ਬਜ਼ੁਰਗ ਜਿਹੜੇ ਆ ਇੰਨੀ ਉਮਰ ਦੇ ਬੈਠੇ ਆ, ਹੱਥੀਂ ਕੰਮ ਕਰਦੇ ਆ, ਖੇਤੀਬਾੜੀ ਆਪਣੀ ਹੱਥਾਂ ਨਾਲ ਕਰਦੇ ਆ, ਪੂਰਾ ਕੰਮ ਕਰਦੇ ਆ। ਤੇ ਵੀਡੀਓ ਜ਼ਰੂਰ ਦੱਸਿਓ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਮੈਂਟ ਦੇ ਵਿੱਚ ਸਾਨੂੰ ਦੱਸ ਦਿਓ। ਜਿਹੜੀ ਜਿਹੜੀ Exercise ਤੁਹਾਨੂੰ ਪਤਾ, ਸਾਨੂੰ ਦੱਸਦੇ ਰਹੋ, ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਠੀਕ ਹੈ ਜੀ, ਓਕੇ।